ਸਪਾ ਸੈਂਟਰ ਦੀ ਆੜ 'ਚ ਵਿਦੇਸ਼ੀ ਲੜਕੀਆਂ ਤੋਂ ਕਰਾਇਆ ਜਾਂਦਾ ਸੀ ਆਹ ਕੰਮ। ਕਰਤੀ ਪੁਲਿਸ ਨੇ ਵੱਡੀ ਕਾਰਵਾਈ।
ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ, ਆਈਪੀਐਸ, ਐਸਐਸਪੀ ਫਰੀਦਕੋਟ ਜੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਲਗਾਤਾਰ ਹੀ ਕਾਰਵਾਈ ਕਰਦੇ ਰਹਿੰਦੇ ਹਾਂ ਤੇ ਇਸੇ ਤਹਿਤ ਸਾਨੂੰ ਇੱਕ ਅ, ਸ਼ਿਕਾਇਤ ਮਿਲੀ ਸੀ ਵੀ ਇਹ ਸੇਠੀ ਡੇਅਰੀ ਚੌਂਕ ਦੇ ਵਿੱਚ ਇੱਕ ਗੋਲਡਨ ਸਪਾ ਸੈਂਟਰ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਇਨਲੀਗਲ ਧੰਦਾ ਜਿਹੜਾ ਲੜਕੀਆਂ ਨੂੰ ਰੱਖ ਕੇ ਅ, ਚੱਲ ਰਿਹਾ ਹੈ। ਉਸ ਦੇ ਸਾਡੇ ਇੰਸਪੈਕਟਰ ਜਗਤਾਰ ਸਿੰਘ ਜਿਹੜੇ ਸਿਟੀ ਇੰਚਾਰਜ ਨੇ, ਇਹਨਾਂ ਵੱਲੋਂ ਰੇਡ ਕੀਤੀ ਹੈ। ਇੱਥੇ ਸਾਨੂੰ ਜੋ ਰੇਡ ਕੀਤੀ ਤਾਂ ਚਾਰ ਲੜਕੀਆਂ ਜਿਹੜੀਆਂ, ਜਿਸ ਦੇ ਵਿੱਚ ਦੋ ਤਾਂ ਇੰਡੀਅਨ ਸੀ ਤੇ ਦੋ ਵਿਦੇਸ਼ੀ ਲੜਕੀਆਂ ਅ, ਉੱਥੋਂ ਉਸ ਟਾਈਮ ਬੈਠੀਆਂ ਅ, ਮਿਲੀਆਂ। ਤੇ ਇਸ ਦੇ ਵਿੱਚ ਜਿਹੜੇ ਇਹ- ਇਸ ਅ, ਸਪਾ ਸੈਂਟਰ ਚਲਾ ਚਲਾ ਰਹੇ ਸੀ, ਇਸ ਦੇ ਵਿੱਚ ਉਹ ਵੀ ਅ, ਦੋਨੋਂ ਜਿਹੜੇ ਇਹਦੇ ਓਨਰ ਸੀ, ਉਹਨਾਂ ਨੂੰ ਵੀ ਅ, ਮੌਕੇ ਤੇ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਰੋਬਿਨ ਜਿਹੜਾ ਸੀ ਇਹ ਅ, ਹਿਸਾਰ ਹਰਿਆਣੇ ਦਾ ਸੀ ਤੇ ਇੱਕ ਸਮਰਪਣ ਸਿੰਘ ਪੁੱਤਰ ਇਹ ਇਹ ਫਰੀਦਕੋਟ ਦਾ ਸੀ। ਇਹ ਜਿਹੜੇ ਇਸ ਸਪਾ ਸੈਂਟਰ ਨੂੰ ਰਨ ਕਰ ਰਹੇ ਸੀ ਤੇ ਜਿਹੜੀਆਂ ਲੜ- ਲੜਕੀਆਂ ਉਹ ਉਹ, ਅ, ਜਦੋਂ ਇਹ ਵਿਕਟਮ ਤੌਰ ਤੇ ਸਾਡੇ ਅਸੀਂ ਇਹਨਾਂ ਨੂੰ ਰੱਖ ਲਿਆ ਤੇ ਇਹ ਇਸ ਟਾਈਮ ਅਸੀਂ ਇਹ ਸਪਾ ਸੈਂਟਰ ਜਿਹੜਾ ਗੋਲਡਨ ਸਪਾ ਸੈਂਟਰ ਨੂੰ ਬੰਦ ਕਰ ਦਿੱਤਾ ਗਿਆ। ਅਸੀਂ ਜਿਹੜੇ ਦੋਨਾਂ ਦੀ ਅਰੈਸਟ ਪਾ ਲਈਏ, ਅ, ਜਿਹੜੇ ਜਿਹੜੇ ਇਹਦੇ ਓਨਰ ਸੀ, ਤੇ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਵੀ ਇਹ ਅ, ਕਿੰਨੇ ਟਾਈਮ ਤੋਂ ਚਲਾ ਰਹੇ ਸੀ ਤੇ ਜਿਹੜੇ ਇਹ ਜਿਹੜੀਆਂ ਲੜਕੀਆਂ ਨੇ ਇਹ ਕਿਵੇਂ ਹਾਇਰ ਕਰਦੇ ਨੇ ਜਾਂ ਕੀ ਇਹਨਾਂ ਨੂੰ ਕਿਸ ਤਰ੍ਹਾਂ ਇੱਥੇ ਰੱਖਿਆ ਜਾਂਦਾ ਗਿਆ।